ਠੀਕ ਹੈ, ਸਾਡੀ ਗੱਲ ਦੇ ਵਿੱਚ ਦਮ ਹੈ, ਸਾਡੀ ਗੱਲ ਕਿਸੇ ਤਰੀਕੇ ਨਾਲ ਬਹਿ ਕੇ ਸੁਣੀ ਜਾਵੇ। ਵੀ ਜਿਹੜਾ ਕਿਸਾਨ ਤੇ ਆੜ੍ਹਤੀ ਦਾ ਨਹੁੰ ਮਾਸ ਦਾ ਰਿਸ਼ਤਾ ਇਹ ਹੁੰਦਾ ਸੀ ਭਰਾਵੋ, ਹੁਣ ਤਾਂ ਸਾਡਾ ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ ਰਹਿ ਗਿਆ, ਕਿਉਂਕਿ ਤੁਹਾਡੇ ਵਰਗੇ ਸੇਠਾਂ ਨੇ ਬਈ ਬਾਕੀ ਦੇ ਸੇਠ ਵੀ ਬਦਨਾਮ ਕਰਤੇ। ਆ ਪਹਿਲਾਂ ਪ੍ਰਧਾਨ ਬਲਵਿੰਦਰ ਸਿੰਘ ਘਨੌੜ ਸਾਡੇ ਬਲਾਕ ਭਵਾਨੀਗੜ੍ਹ ਦਾ ਭਾਰਤੀ ਕਿਸਾਨ ਯੂਨੀਅਨ ਨੌਕਰੀ ਨੂੰ ਠੁੱਡਾ ਮਾਰ ਕੇ ਜਥੇਬੰਦੀ ਦੇ ਵਿੱਚ ਕੰਮ ਕਰ ਰਿਹਾ ਹੈਗਾ। ਇਸ ਕਰਕੇ ਬਹੁਤ ਸਾਰੇ, ਇਹ ਨਹੀਂ ਹੈਗਾ ਵੀ ਕੱਲਾ ਕਿਸਾਨ ਹੈ, ਜਿਹੜਾ ਕਿਸਾਨੀ ਆ ਉਹ ਕੱਲਾ ਜੱਟ ਕਰਦਾ। ਆਪਾਂ ਭਰਾਵੋ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਵੰਡ ਵੰਡ ਤੇ ਇਸ ਸਰਕਾਰਾਂ ਨੇ। ਇਸ ਕਰਕੇ ਜਿਹੜਾ ਤੁਸੀਂ ਨਹੁੰ ਮਾਸ ਦਾ ਰਿਸ਼ਤਾ ਬਣਾ ਕੇ ਅਸੀਂ ਕਹਿੰਦੇ ਵੀ ਬਣਿਆ ਰਹੇ, ਪਰ ਤੇਰੇ ਵਰਗੇ ਦੀ ਘਾਟ ਕਾਰਨ ਉਹ ਨਹੁੰ ਮਾਸ ਦਾ ਰਿਸ਼ਤਾ ਖਰਾਬ ਹੁੰਦਾ। ਆ ਕਾਲਾ ਝਾੜ ਦੇ ਆੜ੍ਹਤੀ ਦੀ ਉਦਾਹਰਨ ਦਿੱਤਾ ਦਾ ਗਲਤ ਨਿਕਲ। ਸਮਾਣੇ ਦੀ ਅਨਾਜ ਮੰਡੀ ਦਾ ਆੜ੍ਹਤੀ ਅਸੀਂ, ਉਹਨਾਂ ਦਾ ਬਾਇਓ ਡਾਟਾ ਸਾਰਾ ਸਾਡੇ ਕੋਲੇ ਪਿਆ। ਜੇ ਮੰਗਾਉਣਾ ਮੈਂ ਉਹਨਾਂ ਦਾ ਨਾਮ ਵੀ ਦੱਸ ਦੂੰ, ਮੋਬਾਈਲ ਨੰਬਰ ਵੀ ਦੱਸ ਦੂੰ। ਹੋ ਸਕੇ ਅਸੀਂ ਲਾਲਾ ਜੀ ਨੂੰ ਉਰੇ ਬੁਲਾ ਕੇ ਸਮਾਣੇ ਦੀ ਮਾਰਕੀਟ ਕਮੇਟੀ ਦਾ, ਆਪਣੀ ਮੰਡੀ ਦਾ ਜਿਹੜਾ ਐਸੋਸੀਏਸ਼ਨ ਦਾ ਪ੍ਰਧਾਨ ਸੀਗਾ, ਉਹ ਲਾਲਾ ਜੀ ਨੇ ਫੈਸਲਾ ਕਰਾਇਆ ਬਾਈ, ਅਸੀਂ ਉਹਨੂੰ ਲਾਲੇ ਨੂੰ ਸਲਾਮ ਕਰਦੇ ਹਾਂ। ਉਹਨੇ ਫੈਸਲਾ ਕਰਾਇਆ ਸੀ ਅਸੀਂ।
ਵਪਾਰ ਮੰਡਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਮਾਣਾ ਵਪਾਰ ਮੰਡਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਮਾਣਾ ਵਪਾਰ ਮੰਡਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਮਾਣਾ ਵਪਾਰ ਮੰਡਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਮਾਣਾ ਵਪਾਰ ਮੰਡਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨੀ ਦੇ ਨਾਂ ਤੇ ਗੁੰਡਾਗਰਦੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨੀ ਦੇ ਨਾਂ ਤੇ ਗੁੰਡਾਗਰਦੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨੀ ਦੇ ਨਾਂ ਤੇ ਗੁੰਡਾਗਰਦੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨੀ ਦੇ ਨਾਂ ਤੇ ਗੁੰਡਾਗਰਦੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੁੰਡਾਗਰਦੀ ਬੰਦ ਕਰੋ। ਕਿਸਾਨੀ ਦੇ ਨਾਂ ਤੇ ਗੁੰਡਾਗਰਦੀ ਬੰਦ ਕਰੋ।
ਸਮਾਣਾ ਵਪਾਰ ਯੂਨੀਅਨ ਜਿੰਦਾਬਾਦ।
ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਮਾਣਾ ਵਪਾਰ ਯੂਨੀਅਨ।
ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋਵਾਂਗੇ, ਸਾਰੇ ਬੰਦ ਕਰਾਂਗੇ ਬਾਜ਼ਾਰ।
ਕੇ ਮੇਰਾ ਸਾਥ ਦਿਓ।
ਹਾਂਜੀ ਸ਼ਾਲੂ ਜੀ, ਅੱਜ ਤੁਹਾਡੇ ਸਮਾਣੇ ਦੀ ਯੂਨੀਅਨ ਨੇ ਸਾਰਿਆਂ ਨੇ ਸਾਥ ਦਿੱਤਾ।
ਬਿਲਕੁਲ ਦਿੱਤਾ ਜੀ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਛੋਟੀ ਜਿਹੀ ਮੇਰੀ ਕਾਲ ਤੇ ਤੁਹਾਨੇ ਬਹੁਤ ਬੜਾ ਸਾਥ ਦਿੱਤਾ।
ਸਾਰਾ ਬਾਜ਼ਾਰ ਬੰਦ ਹੋ ਗਿਆ।
ਬਾਜ਼ਾਰ ਦਾ ਨਾਮ।
ਬਹੁਤ ਬਹੁਤ ਧੰਨਵਾਦ।
ਧਨੀਰਾਮ ਬਾਜ਼ਾਰ ਜਿੰਦਾਬਾਦ। ਧਨੀਰਾਮ ਬਾਜ਼ਾਰ
ਜਿੰਦਾਬਾਦ। ਇੱਕ ਪ੍ਰਵੀਨ ਜੀ ਗੱਲ ਹੋਰ ਹੈ, ਜੇ 27 ਤਰੀਕ ਨੂੰ ਮੁੜ ਕੇ ਮੇਰੀ ਦੁਕਾਨ ਅੱਗੇ ਧਰਨਾ ਲਾਉਂਦੇ ਨੇ ਇਹ, ਤਾਂ ਮੈਂ ਸਾਰੇ ਸਮਾਣੇ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰਾ ਸਮਾਣਾ ਬੰਦ ਕਰਕੇ ਇੱਕ ਸਾਡਾ ਸਾਥ ਦਿੱਤਾ ਜਾਵੇ। ਜੋ ਇਹ ਗੁੰਡਾਗਰਦੀ ਦੇ ਉਤਰੇ ਨੇ, ਆਮ ਸਾਰੀ ਐਂ ਕਰਦੇ ਨੇ ਜਿਵੇਂ ਅਸੀਂ ਇਹਨਾਂ ਦਾ ਕੋਈ ਕਤਲ ਕਰਤਾ ਹੁੰਦਾ ਹੈ। ਦੱਸੋ ਅਸੀਂ ਕੀ ਕਰੀਏ? ਇਕੱਲਾ ਇਹਨਾਂ ਨੂੰ ਮਟਰ ਨਹੀਂ ਦਿੱਤਾ ਅਸੀਂ ਨੇ, ਹੋਰ ਜ਼ਿਮੀਂਦਾਰਾਂ ਨੂੰ ਵੀ ਮਟਰ ਦਿੱਤਾ ਹੈ। ਕਿਸੇ ਦੀ ਕੋਈ ਕੰਪਲੇਂਟ ਨਹੀਂ। ਇਹਨਾਂ ਨੂੰ ਮੈਂ ਕਿਹਾ, ਪ੍ਰਧਾਨ ਜੀ ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਉਹਦੀ ਵੀ ਗੱਲ ਸੁਣੋ ਜ਼ਿਮੀਂਦਾਰ ਦੀ, ਮੇਰੀ ਵੀ ਸੁਣੋ। ਨਾ, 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 ਤੇਰੀ ਦੁਕਾਨ ਬੰਦ ਕਰ ਦਾਂਗੇ, ਤੇਰੇ ਨਾਲ ਇਹ ਕਰ ਦਾਂਗੇ, ਤੇਰੇ ਨਾਲ ਉਹ ਕਰ ਦਾਂਗੇ। ਨਜਾਇਜ਼ ਧੱਕਾ ਹੁੰਦਾ ਹੈ ਸਾਡੇ ਨਾਲ। ਕੋਈ ਸਾਡੀ ਸਾਥ ਦਿੱਤਾ ਤੁਹਾਨੇ, ਬਹੁਤ ਬਹੁਤ ਧੰਨਵਾਦ।
ਗੱਲ ਇਹ ਹੈ, ਜਿਵੇਂ ਤੁਹਾਡਾ ਸਾਰਿਆਂ ਨੇ ਸਾਥ ਦਿੱਤਾ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਵਪਾਰ ਨੂੰ ਬਚਾਉਣਾ, ਤੁਹਾਨੂੰ ਸਭ ਨੂੰ ਇੱਕ ਹੋਣਾ ਪਊਗਾ। ਜੇ ਤੁਸੀਂ ਇਕੱਠੇ ਹੋਗੇ ਤਾਂ ਬਚੋਗੇ, ਇਹ ਨਹੀਂ ਤੇ ਅੱਜ ਹੁਣ 2 ਘੰਟੇ ਪਹਿਲੇ ਆਪਣੇ ਆਪ ਨੂੰ ਕੱਲਾ ਸਮਝ ਰਿਹਾ ਸੀ ਮੈਂ ਕੀ ਕਰਾਂ, ਉੱਥੇ ਸਾਹਮਣੇ ਬੈਠਾ ਸੀਗਾ, ਲੇਕਿਨ ਜਦੋਂ ਤੁਸੀਂ ਸਾਰੇ ਇਕੱਠੇ ਹੋਣਾ ਇਹਦੇ ਜਾਨ ਪੈ ਗਈ। ਅੱਜ 1 ਮਿੰਟ ਤੋਂ ਪਹਿਲੇ ਆਹ ਦੇਖੋ ਮੈਦਾਨ ਖਾਲੀ ਹੋ ਗਿਆ, ਆਹ ਸਾਰਾ ਦੇਖੋ ਬਾਜ਼ਾਰ ਬੰਦ ਹੈ।
ਸਾਰਾ ਬਾਜ਼ਾਰ ਬੰਦ ਹੋ ਗਿਆ ਸਾਰਾ। ਵਪਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ।
ਭਾਈ, ਤੁਹਾਡਾ ਨਾਮ ਜੀ?
ਭਰਪੂਰ ਸਿੰਘ ਜੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਜੌਲੀਆਂ ਜੀ, ਭਵਾਨੀਗੜ੍ਹ।
ਅੱਛਾ, ਇਹ ਜਿਹੜਾ ਤੁਸੀਂ ਧਰਨਾ ਲਾਇਆ ਹੈ, ਕਿਸ ਬੇਸ ਤੇ ਲਾਇਆ ਜੀ, ਕਿਉਂ ਲਾਇਆ?
ਅਸੀਂ 25 10 ਅਕਤੂਬਰ ਨੂੰ, 25 ਅਕਤੂਬਰ ਨੂੰ ਉਹਨੂੰ ਬੀਜ ਲੈ ਕੇ ਗਏ ਸੀ ਮਟਰਾਂ ਦਾ ਜੀ।
ਅੱਛਾ ਜੀ।
4 ਏਕੜ ਦਾ ਮਟਰ ਲੈ ਸੀ ਸੱਠੇ, ਉਹਨੂੰ AP3 ਕਹਿੰਦੇ ਜੀ, ਮਟਰ ਹੀ ਹੁੰਦੀ ਆ ਛੋਟਾ ਸਾਈਜ਼, ਤਿੰਨ ਚਾਰ ਦਾਣੇ ਵਾਲੀ।
ਅੱਛਾ ਜੀ। ਹੂੰ ਹੂੰ
ਉਹਦੀ ਇਹਨਾਂ ਨੇ ਗਾਰੰਟੀ ਦਿੱਤੀ ਵੀ 60 65 ਦਿਨ 'ਚ ਪੱਕਦਾ।
ਹੂੰ।
ਸਾਨੂੰ ਵੀ ਪਤਾ, ਅੱਗੇ ਵੀ ਲਾਉਂਦੇ ਅਸੀਂ ਵੀ ਆਉਂਦਾ। ਤੇ ਅੱਜ ਉਹਨੂੰ 120 ਦਿਨ ਹੋ ਗਏ ਜੀ। ਉਹ ਮਟਰ ਬਿਲਕੁਲ ਪੱਤੀ ਹੈ ਜਿਹੜੀ ਐਂ ਬਣੀ ਖੜੀ ਆ ਬੇਲ ਤੇ। ਜਿਹੜਾ ਮਟਰ ਹੈ ਉਹਨੂੰ 18 19 ਮਟਰ ਲੱਗਦੇ ਆ, ਉਹ 'ਚ ਦੋ ਮਟਰ ਲੱਗੇ ਨੇ ਸਾਰੇ ਇੱਕ ਬੇਲ ਨੂੰ, 16 ਮਟਰ ਇਹ ਪੱਤੀ ਹੈ।
ਉਸ ਤੋਂ ਬਾਅਦ ਤੁਸੀਂ ਸੇਠ ਕੋਲ ਨਹੀਂ ਆਏ ਫਿਰ?
ਸੇਠ ਕੋਲੇ ਆਏ ਜੀ, ਸਿਰਫ ਅਸੀਂ ਇਕੱਲੇ ਆਏ।
ਕੀ ਕਹਿੰਦਾ?
ਇਹ ਸਾਨੂੰ ਕਹਿੰਦਾ ਮੈਂ ਦੋ ਕੰਪਨੀ ਵਾਲਿਆਂ ਨੂੰ ਬੁਲਾਉਣਾ, ਉਹਨਾਂ ਨੂੰ ਦਿਖਾਉਣਾ। ਇਹ ਤੋਂ ਬਾਅਦ ਇਹ ਦੂਏ ਤੀਏ ਦਿਨ ਕੰਪਨੀ ਵਾਲੇ ਲੈ ਕੇ ਖੇਤ ਪਹੁੰਚਿਆ ਜੀ। ਕੰਪਨੀ ਵਾਲਿਆਂ ਨੂੰ ਕਹਿੰਦੇ ਵੀ ਹਾਂ, AP3 ਮਟਰ ਤਾਂ ਜ਼ਰੂਰ ਹੈ, ਪਰ ਬੀਜ ਗੜਬੜ ਹੈ, ਵੀ ਇਹਨਾਂ ਸਮਾਂ ਲੈ ਰਿਹਾ। ਤੇ ਇਹ ਮੁੜਿਆ ਜੀ ਸਾਨੂੰ 3-4 ਦਿਨ ਨੇ ਕੋਈ ਫੋਨ ਨਹੀਂ ਕੀਤਾ। ਅਸੀਂ ਫੇਰ ਇਕੱਲੇ ਆਏ। ਕਹਿੰਦਾ ਮੈਨੂੰ 2 ਦਿਨ ਦਿਓ, ਕੰਪਨੀ ਵਾਲੇ ਦੱਸਣਗੇ। ਅਸੀਂ 2 ਦਿਨ ਬਾਅਦ ਕੋਈ ਫੋਨ ਨਹੀਂ ਚੱਕਿਆ ਜੀ, ਕੋਈ ਸਾਨੂੰ ਰਾਹ ਨਹੀਂ ਦਿੱਤਾ। ਫਿਰ ਸਾਡੀ ਜਿਹੜੀ ਪਿੰਡ ਦੀ ਇਕਾਈ ਆ ਜਥੇਬੰਦੀ ਦੀ, ਉਹਨੂੰ ਲੈ ਕੇ ਆਏ। ਉਹਨਾਂ ਨੂੰ ਲੈ ਕੇ ਆ ਕੇ ਇਹਨਾਂ ਨਾਲ ਗੱਲ ਕੀਤੀ। ਇਹ ਕਹਿੰਦਾ ਉਹਨਾਂ ਨੂੰ ਕਹਿੰਦਾ ਮੈਨੂੰ 2 ਦਿਨ ਦਿਓ, ਮੈਂ ਤੁਹਾਨੂੰ ਫੋਨ ਕਰੂੰ। ਉਹਨਾਂ ਨੇ 3 ਦਿਨ ਲੰਘਾਏ, 4 ਦਿਨ ਲੰਘੇ ਜੀ। ਇਹਨੂੰ ਬਹੁਤ ਫੋਨ ਕਰਿਆ, ਕੋਈ ਫੋਨ ਨਹੀਂ ਚੱਕਿਆ ਜਾਂ ਨਾ ਚੱਕਿਆ। ਤਾਂ ਸਾਡੀ ਫਿਰ ਜਿਹੜੀ ਬਲਾਕ ਦੀ ਜਥੇਬੰਦੀ ਹੈ, ਇਹਨਾਂ ਕੋਲ ਭੇਜਿਆ।
ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਜਿਹੜੀ ਮਤਲਬ ਨੁਕਸਾਨ ਹੈ ਜੀ, ਬਹੁਤ ਵੱਡਾ ਨੁਕਸਾਨ ਹੈ, ਉਹਦੀ ਭਰਪਾਈ ਵੀ ਹੋਣੀ ਚਾਹੀਦੀ ਹੈ, ਲਾਲਾ ਦੇ ਖਿਲਾਫ ਪਰਚਾ ਵੀ ਹੋਣਾ ਚਾਹੀਦਾ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਜੀ।
ਅੱਛਾ, ਜਿਹੜਾ ਅੱਜ ਤੁਸੀਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਉਹਦਾ ਵਿਸ਼ਾ ਕੀ ਹੈ ਜੀ?
ਜਿਹੜਾ ਅੱਜ ਅਸੀਂ ਸਮਾਣੇ ਦੇ ਵਿੱਚ ਜੰਗੀ ਰਾਮ ਸਾਧੂ ਰਾਮ ਸ਼ਾਹਪੁਰ ਵਾਲੇ ਦੁਕਾਨਦਾਰ ਦੇ ਅੱਗੇ ਅਸੀਂ ਧਰਨੇ ਤੇ ਬੈਠੇ ਹਾਂ, ਇਹ ਮਸਲਾ ਜੌਲੀਆਂ ਪਿੰਡਾ ਸੀਟਾਂ ਵਾਲੇ ਕੋਲੇ ਭਰਪੂਰ ਸਿੰਘ ਸੋਨਪ ਸਰਜੀਤ ਸਿੰਘ, ਉਹਨੇ ਪਿੰਡ ਰੇਤਗੜ੍ਹ ਭਵਾਨੀਗੜ੍ਹ ਕੋਲੇ 4 ਕਿੱਲੇ 75,000 ਨੂੰ ਠੇਕੇ ਤੇ ਲਏ ਸੀ ਮਟਰ ਬੀਜਣ ਵਾਸਤੇ। ਤਾਂ ਇਸ ਸੇਠ ਕੋਲੋਂ, ਜੰਗੀ ਰਾਮ ਸਾਧੂ ਰਾਮ ਕੋਲੇ, ਇਹਨਾਂ ਕੋਲੋਂ ਉਹ ਬੀਜ ਲੈ ਗਿਆ 26 ਅਕਤੂਬਰ ਨੂੰ। ਇਹਨਾਂ ਨੇ ਬੀਜ ਕਹਿ ਕੇ ਦਿੱਤਾ ਵੀ 60 ਬੀਜ ਆ, ਵੀ 60 ਦਿਨਾਂ ਦੇ ਵਿੱਚ ਪੱਕ ਜਾਊਗਾ। ਤੇ ਉਹ ਬੀਜ ਇਹਨਾਂ ਨੇ 26 ਅਕਤੂਬਰ ਨੂੰ ਲੈ ਕੇ 28 ਨੂੰ ਬੀਜਤਾ, ਮਤਲਬ ਬੈੱਡ ਜਿਵੇਂ ਕਹਿੰਦੇ ਨੇ ਬੈੱਡ ਲਾ ਕੇ ਬੀਜਤਾ, ਗੋਲੀਆਂ 'ਚ ਨਹੀਂ ਬੀਜਿਆ ਹੈਗਾ। ਤੇ ਉਹ ਜਦੋਂ ਬੀਜ ਬੀਜਿਆ, ਉਹ ਕਹਿੰਦੇ ਵੀ 60 ਦਿਨਾਂ 'ਚ ਪੱਕ ਜਾਊਗਾ, ਪਰ ਉਹ 120 ਦਿਨਾਂ 'ਚ ਵੀ ਨਹੀਂ ਪੱਕਿਆ, ਡਬਲ ਦਿਨ ਲੈ ਗਿਆ। ਤਾਂ ਜਦੋਂ ਅਸੀਂ ਸੇਠ ਕੋਲ ਆਇਆ ਵੀ ਸੇਠ ਜੀ ਆਹ ਗੱਲ ਕੀ ਆ ਇਹ, ਵੀ ਇਹ ਕਿਉਂ ਨਹੀਂ ਪੱਕ ਰਿਹਾ? ਇਹ ਸੇਠ ਵੀ ਗਏ, ਇਹਨਾਂ ਨੇ ਕੰਪਨੀ ਵਾਲੇ ਬੁਲਾਏ ਨੇ। ਇਹ ਕਹਿੰਦੇ ਵੀ ਬੀਜ ਤਾਂ ਉਹੀ ਆ, ਵੀ ਕਾਰਨ ਕੀ ਆ, ਕਾਹਤੋਂ ਨਹੀਂ ਪੱਕਿਆ? ਇਹ ਕਹਿੰਦੇ ਜੀ ਅਸੀਂ ਕੋਈ ਨਹੀਂ ਤੁਹਾਨੂੰ 2 ਦਿਨਾਂ ਨੂੰ ਦੱਸਾਂਗੇ। ਇਹ ਕੁੰਭ ਦੇ ਮੇਲੇ ਤੇ ਨਹਾਉਣ ਵਾਗੇ, ਠੀਕ ਆ, ਚੰਗੀ ਗੱਲ ਆ, ਵਾਗੇ ਨਾ ਆਏ। ਉਸ ਤੋਂ ਬਾਅਦ ਆ ਕੇ ਇਹਨੇ ਤੁਹਾਡੇ ਨਾਲ ਗੱਲ ਕਰਾਂਗੇ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਫਿਰ ਜਦੋਂ ਅਸੀਂ ਆ ਕੇ ਅੱਜ ਗੱਲ ਕੀਤੀ ਆ ਵੀ ਸੇਠ ਜੀ ਦੱਸੋ ਆਹ ਵੀ ਇਹ ਮਸਲਾ ਆਪਾਂ ਸੁਲਝਾਈਏ, ਵੀ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਕਹਿੰਦਾ ਜੀ ਇਹ ਤਾਂ ਮੈਂ ਕੀ ਕਰਾਂ, ਮੈਂ ਤਾਂ ਬੀਜ ਦੇਤਾ ਜੀ, ਇਹਦਾ ਕਿਸਾਨ ਦੀ ਜ਼ਿੰਮੇਵਾਰੀ ਆ, ਇਹਨੇ ਰੇਹਾਂ ਸਪਰੇਹਾਂ ਜ਼ਿਆਦਾ ਕਰਤੀਆਂ, ਫਲਾਣਾ ਕਰਤਾ, ਢਿਮਕਾ ਕਰਤਾ। ਜਦੋਂ ਅਸੀਂ ਫੇਰ ਅਸੀਂ ਕਿਹਾ ਵੀ ਸੇਠ ਸਾਹਿਬ ਐ ਨਹੀਂ ਗੱਲ ਚੱਲਣੀ ਹੈਗੀ ਵੀ ਇਹ ਕਿਸਾਨ ਦਾ ਖੁਦਕੁਸ਼ੀ ਕਰਨ ਨੂੰ ਤਿਆਰ ਹੋ ਰਿਹਾ। ਇਸ ਕਰਕੇ ਸਾਡੇ ਅਸੀਂ ਜਥੇਬੰਦੀ ਕੋਲ ਆਇਆ, ਅਸੀਂ ਇਹਨੂੰ ਕਿਹਾ ਵੀ ਕਿਸਾਨ ਇਹੋ ਜਿਹਾ ਕੁਝ ਨਹੀਂ ਕਰਨਾ ਹੈਗਾ, ਕੋਈ ਨਹੀਂ ਵਾਧੇ ਘਾਟੇ ਚੱਲਣਗੇ, ਆਪਾਂ ਇਹ ਗੱਲ ਤੇ ਲੜਾਂਗੇ। ਤਾਂ ਜਦੋਂ ਅਸੀਂ ਦੂਈ ਵਾਰ ਅਸੀਂ ਅੰਦਰ ਗਿਆ, ਕਹਿੰਦਾ ਮੇਰੇ ਤੋਂ ਤਾਂ ਇਹਨੇ ਬੀਜ ਲਈ ਨਹੀਂ ਕਿਸਾਨ ਨੇ, ਕਹਿੰਦਾ ਮੈਂ ਤੋਂ ਤਾਂ ਬੀਜ ਲਿਆ ਨਹੀਂ ਹੈਗਾ। ਜਦੋਂ ਕਿਸਾਨ ਨੂੰ ਕਿਹਾ ਦੱਸ ਭਾਈ ਵੀ ਇਹ ਤਾਂ ਕਹਿੰਦਾ ਮੇਰੇ ਤੋਂ ਬੀਜ ਨਹੀਂ ਲਿਆ। ਅਸੀਂ ਕਿਹਾ ਫਿਰ ਜੇ ਤੁਸੀਂ ਬੀਜ ਨਹੀਂ ਲਿਆ ਕਿਸਾਨ ਤੋਂ, ਫਿਰ ਤੁਸੀਂ ਦੋ ਵਾਰ ਕਿਸਾਨ ਦੇ ਖੇਤ 'ਚ ਕੀ ਕਰਨ ਗਏ ਹੋ? ਫਿਰ ਅਸੀਂ ਕਿਸਾਨ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਪੈਸੇ ਕਿਵੇਂ ਦਿੱਤੇ ਨੇ ਬੀਜ ਦੇ? ਕਹਿੰਦਾ ਜੀ ਗੂਗਲ ਪੇ ਕਰੇ ਨੇ। ਫਿਰ ਅਸੀਂ ਜਦੋਂ ਉਹਦਾ ਸਟੇਟਮੈਂਟ ਕਢਾਈ, ਸਟੇਟਮੈਂਟ ਕਢਾਏ ਇੱਥੇ ਦੇ ਆਪਣੇ SHO ਸਾਹਿਬ ਨੇ ਪੁਲਿਸ ਮੁਲਾਜ਼ਮ ਭੇਜੇ, ਉਹਨਾਂ ਨੂੰ ਵੀ ਦਿਖਾਈ ਆ, ਇਹਨਾਂ ਨੂੰ ਦਿਖਾਈ ਆ। ਫਿਰ ਇਹਨੂੰ ਪਤਾ ਹੀ ਮੈਂ ਘਿਰ ਗਿਆ, ਕਿਸਾਨ ਨੇ ਤਾਂ ਬਿੱਲ ਮੰਗਿਆ, ਬਿੱਲ ਨਹੀਂ ਇਹਨੂੰ ਦਿੱਤਾ ਹੈਗਾ ਵੀ ਮੈਂ ਘਿਰ ਗਿਆ। ਉਹਤੋਂ ਬਾਅਦ ਦੁਕਾਨ ਬੰਦ ਕਰਕੇ ਇੱਥੋਂ ਚਲਾ ਗਿਆ। ਇਸ ਕਰਕੇ ਅਸੀਂ ਹੁਣ ਇਹ ਫੈਸਲਾ ਲਿਆ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਕਰਾ ਬਲਾਕ ਭਵਾਨੀਗੜ੍ਹ ਤੇ ਬਲਾਕ ਸਮਾਣਾ ਦੇ ਆਗੂ ਸਾਡੇ ਆ ਰਹੇ ਨੇ ਵੀ ਇਹ ਜਿਹੜਾ ਮਸਲਾ ਐ ਠੱਗੀਆਂ ਮਾਰਨਾ, ਕਿਉਂਕਿ ਸਾਡੀ ਜਥੇਬੰਦੀ ਉਹ ਜਥੇਬੰਦੀ ਆ ਜਿਹੜੀ ਮਜ਼ਦੂਰ ਦੀ, ਕਿਸਾਨ ਦੀ ਆ। ਭਵਾਨੀਗੜ੍ਹ ਕੱਲ੍ਹ ਅਸੀਂ ਇੱਕ ਸੇਠ ਦੀ ਕੁਰਕੀ ਰੋਕੀ ਆ, 4 ਦਿਨ ਪਹਿਲਾਂ ਖੋਸਲੇ ਨੇ ਭਵਾਨੀਗੜ੍ਹ ਦੇ ਵਿੱਚੋਂ ਸੇਠ ਉਹਨਾਂ ਦੀ ਕੁਰਕੀ ਰੋਕੀ ਆ। ਇਹ ਨਹੀਂ ਹੈਗਾ ਵੀ ਅਸੀਂ ਇੱਥੇ ਦੁਕਾਨਦਾਰਾਂ ਦੇ ਕੋਈ ਸੇਠਾਂ ਦੇ ਵਿਰੁੱਧ ਹਾਂ, ਪਰ ਇਹੋ ਜਿਹੇ ਠੱਗ ਬੈਠੇ ਨੇ, ਇਹਨਾਂ ਦੇ ਸਰਕਾਰ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ। ਉਹ ਕਿਸਾਨ ਵਿਚਾਰਾ ਕੀ ਕਰੇ, 75,000 ਨੂੰ ਲਈ ਠੇਕੇ ਤੇ ਲਈ ਆ ਜੀ। ਇਸ ਕਰਕੇ ਇਹ 'ਤੇ ਅਸੀਂ ਪਰਚਾ ਮੰਗ ਕਰਦੇ ਹਾਂ, ਪਰਚੇ ਦੀ ਮੰਗ ਵੀ, ਜਿਹੜਾ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਦੀ ਮੰਗ ਕਰਦੇ ਹਾਂ।
ਹਾਂ, ਕੀ ਨਾਮ ਤੁਹਾਡਾ?
ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ, ਬੀਜਾਂ ਦੀ ਦੁਕਾਨ ਤੁਹਾਡੀ ਹੈ?
ਜੀ।
ਇੱਥੇ ਬੀਜ ਜ਼ਮੀਂਦਾਰਾਂ ਦੇ ਬੀਜ ਵਾਸਤੇ ਤੁਹਾਡੇ ਕੋਲ ਲੈ ਕੇ ਸੀ?
ਬਿਲਕੁਲ ਹੀ ਹੈ ਜੀ।
ਕੀ ਖਰਾਬੀ ਆਈ ਬੀਜ ਚ ਜਿਹੜੇ ਧਰਨਾ ਲਾ ਕੇ ਬੈਠੇ?
ਬੀਜ ਦੇਖੋ ਸਰ, ਮੈਂ ਕੋਈ ਇਹਦੇ ਵਾਸਤੇ ਇਕੱਲਾ ਬੀਜ ਤਾਂ ਨਹੀਂ ਲੈ ਕੇ ਆਇਆ। ਮੈਂ ਇਹਨਾਂ ਨੂੰ ਸਰਦਾਰ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਕਿ ਇਹਦੇ ਨਾਲ ਦਾ ਬੀਜ ਮੈਂ ਬਹੁਤ ਵੇਚਿਆ। ਦੇਖੋ ਜ਼ਿਮੀਂਦਾਰ ਬੁਲਾ ਲੈਂਦੇ ਆਪਾਂ, ਜਿਹੜੇ ਜ਼ਿਮੀਂਦਾਰ ਨੂੰ ਦਿੱਤਾ ਸੀ। ਦੇਖੋ ਹੋਰ ਵੀ ਦੁਕਾਨਦਾਰਾਂ ਨੇ ਬੀਜਿਆ ਹੋਇਆ ਆ, ਰਵੀ ਖੜਾ, ਰਵੀ ਨੇ ਵੀ ਗੰਗਾ ਦਾ ਬੀਜ ਵੇਚਿਆ। ਗੰਗਾ ਦਾ ਬੀਜ ਸਾਡਾ ਸਭ ਤੋਂ ਵਧੀਆ ਬੀਜ ਰਿਹਾ, ਚੰਗਾ ਮਟਰ ਹੋਇਆ। ਮੈਂ ਇਹਦਾ ਕਹਿਣਾ ਹੈ ਵੀ ਮਟਰ ਟਾਈਮ ਵੱਧ ਲੈ ਗਿਆ। ਹੁਣ ਦੇਖੋ ਅਸੀਂ ਕਿਵੇਂ ਕਹਿ ਸਕਦੇ ਟਾਈਮ ਵੱਧ ਲੈ ਗਿਆ, ਸਾਨੂੰ ਕੀ ਪਤਾ ਕਿਵੇਂ ਲੈ ਗਿਆ, ਕਿਵੇਂ ਬੀਜਿਆ ਕਿਵੇਂ ਨਹੀਂ ਬੀਜਿਆ। ਜਿਵੇਂ ਇਹਨੇ ਬੀਜਿਆ ਹੋਇਆ ਮੈਂ ਮਟਰ ਕਾਮਯਾਬੀ ਨਹੀਂ ਹੈਗਾ। ਆ ਪ੍ਰਧਾਨ ਮਦਨ ਜੀ ਨੇ ਮੈਨੂੰ ਦੱਸਿਆ, ਆ ਕੇ ਧਮਕੀਆਂ ਦੇਣੀਆਂ ਵੀ ਤੇਰੀ ਇਹ ਕਰ ਦਾਂਗੇ, ਤੇਰੀ ਦੁਕਾਨ ਬੰਦ ਕਰਾਂਗੇ, ਤੇਰੇ ਜਿੰਦੇ ਲਾ ਦਾਂਗੇ। ਦੱਸੋ ਕਿਹੜਾ ਕਾਨੂੰਨ ਹੈ ਇਹ?
ਕੋਈ ਪਹਿਲੇ ਵੀ ਜ਼ਮੀਂਦਾਰ ਦੇ ਬਰਖਲਾਫ ਕੋਈ ਹੋਈ ਗੱਲਬਾਤ?
ਕੋਈ ਗੱਲਬਾਤ ਨਹੀਂ ਹੋਈ ਜੀ।
ਅੱਛਾ, ਕਿਤੇ ਵੀ?
ਕਿਤੇ ਵੀ ਨਹੀਂ ਹੋਈ।
ਅੱਛਾ, ਅੱਧ ਕੀ ਬੀਜ ਖਰਾਬ ਹੈ ਇਹਦਾ?
ਦੇਖੋ ਇਕੱਲੇ ਦਾ ਹੀ, ਇਕੱਲੀ ਇਹਦੀ ਕੰਪਲੀਟ ਹੈ ਜੀ, ਹੋਰ ਕਿਸੇ ਦੀ ਕੰਪਲੀਟ ਨਹੀਂ ਹੈਗੀ।
ਹੋਰ ਵੀ ਜ਼ਿਮੀਂਦਾਰ ਕਿੰਨੇ ਵਿੱਚ?
ਬਥੇਰੇ ਨੇ ਵਿੱਚ। ਦੇਖੋ ਮੇਰੇ 4-5 ਯਾਰ ਹੀ ਹੁਣ, ਐ ਕਿਹੜਾ ਸਾਡੇ ਕੋਲ ਰਿਕਾਰਡਿੰਗ ਹੈ, ਆਪਾਂ ਬੁਲਾ ਲੈਂਦੇ ਹਾਂ। ਮਾਜਰੀ ਦੇ ਜ਼ਿਮੀਂਦਾਰ ਹੈ, ਮਾਜਰੀ ਦੇ ਜ਼ਿਮੀਂਦਾਰ ਨੂੰ ਮੈਂ ਖਾਸ ਹਾਂ, ਰਾਮਪੁਰੇ ਦੇ ਹੈਗੇ, ਇਹਨੇ ਵੇਚਿਆ, ਰਵੀ ਨੇ ਵੇਚਿਆ ਉਹੀ ਬੀਜ।
ਰਾਮਪੁਰੇ ਦੇ ਵੀ ਹੈਗੇ।
ਮੈਂ ਉਹਨੇ ਵੇਚਿਆ, ਮੈਂ ਕਿਹਾ ਸਰਦਾਰ ਜੀ ਐਵੇਂ ਕਰਕੇ ਨਾ ਵੀ ਉਹ ਟਾਈਮ ਵੱਧ ਲੱਗਿਆ। ਕਹਿੰਦਾ ਬੇਟਾ ਤਾਂ ਆਪਾਂ ਜਦੋਂ ਇਹ ਜ਼ਿਆਦਾ ਆਪਾਂ ਰੇਰੂ ਪਾ ਦਿੰਦੇ, ਸਪਰੇਅ ਕਰ ਦਿੰਦੇ, ਟਾਈਮ ਮਿਲ ਜਾਂਦਾ ਆਟੋਮੈਟਿਕ। ਪਰ ਇਹੀ ਗੱਲ ਇਹਨਾਂ ਨੂੰ ਸਮਝਾਈ ਹੈ, ਇਹ ਆ ਕੇ ਬਸ ਮੇਰੇ ਤੇ ਪ੍ਰਹਾਰ ਕਰਦੇ ਨੇ ਜੀ।
ਨਹੀਂ, ਇਹ ਤਾਂ ਕਹਿੰਦੇ ਸੱਟਾ ਲਗੇ ਸੀ, 120 ਦਿਨ ਦੀ ਵੇਟ ਕਰਨ ਤੋਂ ਬਾਅਦ ਚ ਵੀ ਨਹੀਂ ਕਹਿੰਦੇ ਕੁਝ ਉਹ ਹੋਇਆ।
ਸਰਦਾਰ ਜੀ ਪਹਿਲੀ ਗੱਲ ਹੈ, 60 ਮਟਰ ਵੀ 75-80 ਦਿਨ ਲੈ ਲੈਂਦਾ, ਕੋਈ 60 ਨੇ ਮਟਰ ਨਹੀਂ ਹੁੰਦਾ।
ਨਹੀਂ, ਫਿਰ ਇਹ ਤਾਂ 120 ਦਿਨ ਤੋਂ ਬਾਅਦ ਆਇਆ ਨਾ।
ਸਰਦਾਰ ਜੀ ਫਿਰ ਮੌਸਮ ਗਲਤ ਹੈ, ਮੌਸਮ ਦਾ ਇਫੈਕਟ ਹੈ। ਇਹਨਾਂ ਨੇ ਸਪਰੇਅ ਕਰਤਾ, ਡਾਏ ਪਾਤਾ, ਉਹਦੇ ਨਾਲ ਵੱਧ ਜਾਂਦਾ, ਉਹ ਟਾਈਮ ਵੱਧ ਲੈ ਲੈਂਦਾ।
ਤੁਸੀਂ ਪ੍ਰਧਾਨ ਹੋ?
ਮਦਨ ਲਾਲ ਜੀ।
ਮਦਨ ਲਾਲ ਜੀ, ਜਿਹੜੇ ਬੀਜ ਦਾ ਜਿਹੜੇ ਖਰਾਬ ਜਿਹੜੇ ਕਹਿ ਰਹੇ ਜ਼ਿਮੀਂਦਾਰ, ਕੀ ਪੋਜੀਸ਼ਨ ਹੈ ਵੀ ਖਰਾਬ ਸੀ, ਇਹ ਕਿਵੇਂ ਗੱਲਬਾਤ ਹੈ?
ਹਾਂਜੀ, ਵੀਰ ਜੀ, ਇਹਨਾਂ ਨੇ ਆਪਣਾ ਕੋਈ ਨਵਾਂ ਮੈਥਡ ਅਪਣਾ ਕੇ ਮਟਰ ਬੀਜਿਆ। ਮੈਂ 40 ਸਾਲ ਤੋਂ ਬੀਜ ਵੇਚ ਰਿਹਾ। 60 ਕਿਲੋ ਪਰ ਏਕੜ AP3 ਦਾ ਬੀਜ ਪੈਂਦਾ। ਇਹ ਸਿਰਫ 90 ਕਿਲੋ ਬੀਜ ਲੈ ਗਏ ਨੇ, ਕਹਿੰਦੇ 4 ਕਿੱਲੇ ਬੀਜੇ ਨੇ ਜੀ।
ਅੱਛਾ।
ਜਦ ਕਿ ਉਹਦੇ 'ਚ 2 ਕੁਇੰਟਲ 40 ਕਿਲੋ ਬੀਜ ਚਾਹੀਦਾ ਸੀਗਾ ਜੀ।
ਇਹ ਕਿੰਨੇ ਲੈ ਗਿਆ?
ਇਹ ਸਿਰਫ 60 90 ਕਿਲੋ ਬੀਜ ਲੈ ਗਏ ਜੀ।
90 ਕਿਲੋ, ਯਾਨੀ ਕਿ 4 ਕੁਇੰਟਲ ਕਿੰਨਾ ਬੀਜ ਚਾਹੀਦਾ ਸੀ?
ਇਹਨਾਂ ਨੇ 2 ਕੁਇੰਟਲ 40 ਕਿਲੋ ਜੀ।
2 ਕੁਇੰਟਲ 40 ਕਿਲੋ ਚਾਹੀਦਾ ਸੀ।
60 ਕਿਲੋ ਪਰ ਏਕੜ ਦੇ ਹਿਸਾਬ ਨਾਲ ਜੀ। ਇਹਨਾਂ ਨੇ ਕੋਈ ਨਵਾਂ ਮੈਥਡ ਅਪਣਾਇਆ, ਨਹੀਂ ਜ਼ਮੀਨ ਨੇ ਮੰਨਿਆ ਜੀ।
ਹਾਂ, ਇਹ 90। ਅੱਛਾ, ਮਤਲਬ ਕਿ ਕਿਸਾਨ ਦੀ ਖਰਾਬੀ, ਦੁਕਾਨਦਾਰ ਦੀ ਕੋਈ ਖਰਾਬੀ ਨਹੀਂ ਹੈ?
ਦੁਕਾਨਦਾਰ ਦੀ ਕੋਈ ਖਰਾਬੀ ਨਹੀਂ। ਇਹ ਕੰਪਨੀ ਦਾ ਮਟਰ ਸਾਰੇ ਦੁਕਾਨਦਾਰਾਂ ਨੇ ਵੇਚਿਆ ਜੀ, ਕਿਸੇ ਕੋਲ ਕੋਈ ਕੰਪਲੇਂਟ ਨਹੀਂ ਹੈ ਜੀ।
ਕਿਹੜੀ ਕੰਪਨੀ? ਗੰਗਾ?
ਗੰਗਾ ਕੰਪਨੀ ਦਾ ਮਟਰ ਹੈ।
ਓਕੇ।
ਨਹੀਂ ਤੇ ਕੰਪਨੀ ਵਾਲੇ ਵੀ ਆਏ ਸੀਗੇ ਮੁਆਇਨਾ ਕਰਨ ਜੀ ਖੇਤ 'ਤੇ?
ਕੰਪਨੀ ਵਾਲੇ ਤਾਂ ਆਉਣ ਜੀ, ਜੇ ਪੰਜ ਚਾਰ ਸ਼ਿਕਾਇਤਾਂ ਹੋਣ ਜੀ। ਇਕੱਲੇ ਬੰਦੇ ਵਾਸਤੇ ਕੰਪਨੀ ਵਾਲੇ ਨਹੀਂ ਆ ਸਕਦੇ ਜੀ।
ਨਹੀਂ ਨਹੀਂ, ਇਹ ਕਹਿੰਦੇ ਸੀ ਵੀ ਅਸੀਂ ਮੰਗਵਾਏ ਸੀ ਕੰਪਨੀ।
ਉਹ ਕੰਪਨੀਆਂ ਨੇ ਨਹੀਂ ਸੀ ਸਰ, ਉਹ ਤਾਂ ਕੋਈ ਵੈਸੀ ਸੀ, ਉਹ ਕੋਈ ਕੰਪਨੀ, ਮੈਂ ਵੈਸੇ ਹੀ ਲੈ ਗਿਆ ਉਹਨਾਂ ਨੂੰ।
ਜਿਹੜਾ ਕਿਸਾਨ ਨੇ ਜਿਹੜਾ ਦੋਸ਼ ਲਗਾਇਆ ਹੈ, ਉਹ ਕਹਿੰਦੇ ਵੀ ਇਹ ਜਿਹੜਾ ਸੱਠਾ ਮਟਰ ਲੈ ਕੇ ਗਏ ਸੀਗੇ
ਹਾਂਜੀ
ਅਸੀਂ ਦੇਖ ਕੇ AP3 ਮਟਰੀ ਆ ਉਹ।
120 ਦਿਨ ਹੋ ਚੁੱਕੇ ਨੇ, ਹਲੇ ਫਲੀ ਤੱਕ ਨਹੀਂ ਲੱਗੀ।
ਵੀਰ ਜੀ ਦੇਖੋ, ਜਿਹੜੀ ਬਿਜਾਈ ਹੈ ਨਾ, ਇਹ ਦੁਕਾਨਦਾਰ ਦੀ ਪਹੁੰਚ ਤੋਂ ਬਾਹਰ ਹੈ। ਸਾਨੂੰ ਕੀ ਪਤਾ ਕਦੋਂ ਬੀਜਿਆ, ਕਦੋਂ ਨਹੀਂ ਬੀਜਿਆ ਇਹਨਾਂ ਨੇ ਜੀ। ਜਿਹੜੇ ਹੋਰ ਬੰਦੇ ਵੀ ਮਟਰ ਲੈ ਗਏ ਨੇ, ਸਭ ਦਾ ਮਟਰ ਸਹੀ ਹੈ। ਇੱਕੋ ਹੀ ਕਿਸਾਨ ਦਾ ਮਟਰ ਕਿਉਂ ਗਲਤ ਨਿਕਲ ਰਿਹਾ, ਸਾਡੀ ਸਮਝ ਨਹੀਂ ਆ ਰਿਹਾ ਕੁਝ।
ਵੈਸੇ ਇਹਦੀ ਸ਼ਿਕਾਇਤ ਹੋਣੀ ਚਾਹੀਦੀ ਹੈ।
ਸਾਨੂੰ ਕਿਹੜਾ ਤਰੀਕ ਦੱਸੀ ਆ ਇਹਨਾਂ ਨੇ ਵੀ ਆਹ ਤਰੀਕ ਨੂੰ ਬੀਜਣ ਲੱਗੇ ਆ।
ਜੇ ਐਗਰੀਕਲਚਰ ਜਿਹੜਾ ਮਹਿਕਮਾ ਬਣਿਆ ਹੋਇਆ, ਉਹਦੇ ਲਿਖਤੀ ਪੜਤੀ ਦੇਣ ਵੀ ਆਹ ਬੀਜ ਆਇਆ ਸੀ, ਉਹਦਾ ਸੈਂਪਲ ਲਿਆ ਜਾਵੇ, ਸੈਂਪਲ ਪਾਸ ਹੁੰਦਾ, ਫੇਲ ਹੁੰਦਾ, ਇਹ ਵੀ ਕੰਪਨੀ ਨੂੰ ਅੱਗੇ ਦੱਸਣ ਜੋਗੇ ਹੋ ਜਾਣਗੇ।
ਸਰ, ਮੈਂ ਤੋੜ ਕੇ ਲਿਆਇਆ ਫਲੀਆਂ, AP3 ਮਟਰ ਆ ਉਹ।